ਪ੍ਰੈਸ ਵਾਲਿਆਂ ਭਰਾਵਾਂ ਨੂੰ ਤਕਲੀਫ ਦਿੱਤੀ ਹੈ। ਪਹਿਲੀ ਗੱਲ ਮੈਂ ਤੁਹਾਡੇ ਨਾਲ ਇਹ ਕੀਤੀ ਹੈ ਵੀ ਤੁਸੀਂ ਹਰ ਥਾਂ ਤੇ ਜਾਂਦੇ ਹੋ, ਹਰ ਬੰਦੇ ਨਾਲ ਤੁਹਾਡਾ ਵਾਹ ਪੈਂਦਾ ਵਾ। ਸਾਰੀਆਂ ਪਾਰਟੀਆਂ ਜਦੋਂ ਆਉਂਦੀਆਂ ਨੇ, ਉਹ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੀਆਂ ਨੇ। ਤੁਹਾਨੂੰ ਬੇਨਤੀ ਕੀਤੀ ਹੈ, ਕੋਈ ਤੁਹਾਡੇ ਵਿੱਚ ਜਿਹੜੀ ਕੋਈ ਤੁਹਾਡੇ ਅੰਦਰ ਗੱਲ ਪੈਦਾ ਹੁੰਦੀ ਹੈ ਵੀ ਆਹ ਚੀਜ਼ ਰਹਿ ਗਈ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਗਾਈਡ ਕਰੋ, ਅਸੀਂ ਉਸੇ ਤਰ੍ਹਾਂ ਕੰਮ ਕਰਨਾ ਸ਼ੁਰੂ ਕਰੀਏ।
ਸ਼੍ਰੋਮਣੀ ਅਕਾਲੀ ਦਲ ਨੇ ਕੀ ਪਲਾਨਿੰਗ ਕੀਤੀ?
ਅਜੇ ਬਹੁਤ ਵੱਡਾ ਨੁਕਸਾਨ ਹੋਇਆ ਹੋਇਆ ਇਲਾਕੇ ਦਾ। ਫਸਲ ਤਾਂ ਲਗਭਗ ਤਿੰਨ ਸੌ ਪਿੰਡ ਦੀ ਜਿਹੜੀ ਹੈ ਬਰਬਾਦ ਹੋ ਗਈ ਹੈ। ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਜਾ ਵੜਿਆ ਵਾ ਤੇ ਹਰ ਪਿੰਡ ਦੇ ਵਿੱਚ ਅੱਧੇ ਘਰ ਜਿਹੜੇ ਨੇ ਉਹ ਪਾਣੀ ਦੀ ਲਪੇਟ ਵਿੱਚ ਆ ਗਏ ਨੇ। ਦਾਨੀ ਸੱਜਣਾ ਦਾ ਮੈਂ ਧੰਨਵਾਦ ਕਰਨਾ ਵਾਂ, ਉਹਨਾਂ ਨੇ ਕੋਈ ਕਸਰ ਨਹੀਂ ਰਹਿਣ ਦਿੱਤੀ। ਸਰਕਾਰਾਂ ਦੇ ਆਉਣ ਤੋਂ ਪਹਿਲਾਂ, ਸੰਸਥਾਵਾਂ ਦੇ ਆਉਣ ਤੋਂ ਪਹਿਲਾਂ, ਸਭ ਤੋਂ ਪਹਿਲਾਂ ਲੋਕ ਜਿਹੜੇ ਨੇ ਉਹ ਲੋਕਾਂ ਦੇ ਘਰਾਂ ਤੱਕ ਪਹੁੰਚੇ ਨੇ। ਖਾਣ ਦਾ ਸਮਾਨ ਜਿਹੜਾ ਵਾ ਕੋਈ ਕਸਰ ਨਹੀਂ ਰਹਿਣ ਦਿੱਤੀ। ਯੂਪੀ ਤੋਂ ਵੀ ਲੋਕ ਆਏ ਨੇ, ਰਾਜਸਥਾਨ ਤੋਂ ਵੀ ਲੋਕ ਆਏ ਨੇ, ਹਰਿਆਣੇ ਤੋਂ ਵੀ ਆਏ ਨੇ, ਜੰਮੂ ਕਸ਼ਮੀਰ ਤੋਂ ਵੀ ਆਏ ਨੇ ਤੇ ਪੰਜਾਬ ਦੇ ਮਾਲਵੇ ਵਿੱਚੋਂ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਨੇ ਟਰੱਕਾਂ ਦੇ ਰੂਪ ਵਿੱਚ ਉਹ ਵੀ ਇੱਥੇ ਪਹੁੰਚੀਆਂ ਨੇ। ਸਭ ਤੋਂ ਪਹਿਲਾਂ ਜਿਹੜਾ ਵਾ ਇਸ ਇਲਾਕੇ ਦੇ ਵਿੱਚ, ਇਸ ਜ਼ਿਲ੍ਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਥੇ ਪਹੁੰਚੇ ਨੇ। ਉਹਨਾਂ ਨੇ ਸਭ ਨੂੰ ਅਪੀਲ ਕੀਤੀ ਹੈ, ਇੰਡਸਟਰੀ ਨੂੰ ਅਪੀਲ ਕੀਤੀ ਹੈ। ਇੰਡਸਟਰੀ ਵੀ ਜਿਹੜੀ ਹੁਣ ਮੈਦਾਨ ਵਿੱਚ ਆ ਗਈ ਹੈ ਤੇ ਮੈਂ ਇਹ ਸਮਝਦਾ ਵਾਂ ਕਿ ਇਹ ਬੰਨ ਜਿਹੜੇ ਨੇ ਇਹ ਬਚ ਜਾਣ ਤਾਂ ਕਿ ਆਉਣ ਵਾਲੀ ਜਿਹੜੀ ਫਸਲ ਆ ਉਹ ਲੋਕੀ ਬੀਜ ਸਕਣ। ਜੇ ਬੰਨ ਨਾ ਬੱਝੇ, ਆਉਣ ਵਾਲੀ ਫਸਲ ਵੀ ਜਿਹੜੀ ਹੈ ਕਿਸਾਨ ਨਹੀਂ ਬੀਜ ਸਕਦੇ। ਮੈਂ ਆਪਣੇ ਸਾਥੀਆਂ ਦੇ ਨਾਲ ਬਹੁਤ ਸਲਾਹ ਮਸ਼ਵਰੇ ਕੀਤੇ ਨੇ, ਪਿੰਡਾਂ ਵਿੱਚ ਵੀ ਜਾ ਕੇ ਤੇ ਇੱਥੇ ਵੀ ਬੈਠ ਕੇ।
ਔਰ ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕੋਈ ਸਕੈਨ ਲਾ ਕੇ ਇੱਥੇ ਬੋਰਡ ਨਹੀਂ ਲਾਇਆ ਵੀ ਇਹਦੇ ਵਿੱਚ ਪੈਸੇ ਪਾਓ ਜਾਂ ਅਸੀਂ ਕਹੀਏ ਸਾਨੂੰ ਕੁਝ ਦਿਓ। ਜਿਹੜੇ ਆਉਂਦੇ ਨੇ ਦਾਨੀ ਸੱਜਣ, ਅਸੀਂ ਇਹ ਅਪੀਲ ਕਰਨੇ ਆ ਕਿ ਜੇ ਕਿਸੇ ਦੀਆਂ ਭਾਵਨਾਵਾਂ ਨੇ, ਜੋ ਉਹ ਮਦਦ ਇਸ ਇਲਾਕੇ ਦੀ ਕਰਨੀ ਚਾਹੁੰਦੇ ਨੇ, ਉਹ ਸ਼੍ਰੋਮਣੀ ਕਮੇਟੀ ਦੇ ਹੈੱਡ ਵਿੱਚ ਪੈਸੇ ਪਾਉਣ, ਤਾਂ ਕਿ ਸ਼੍ਰੋਮਣੀ ਕਮੇਟੀ ਲੋਕਾਂ ਤੱਕ ਜਿਹੜੀ ਰਾਹਤ ਪਹੁੰਚਾ ਰਹੀ ਹੈ, ਜੋ ਫੈਸਲੇ ਲੈ ਰਹੀ ਹੈ, ਉਹਦੇ ਵਿੱਚ ਵਰਤਿਆ ਜਾਵੇ। ਅਸੀਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਲ ਕੀਤੀ ਸੀ ਕਿ ਅਕਾਲੀ ਦਲ ਵੱਲੋਂ ਆ ਜਿਹੜਾ ਬੰਨ੍ਹ ਹੈ ਕੋਰੀਡੋਰ ਦਾ, ਇਹਨੂੰ ਬਣਾਇਆ ਜਾਵੇ। ਅਸੀਂ ਕੱਲ੍ਹ ਉਸ ਪਿੰਡ ਵਿੱਚ ਵੀ ਮੀਟਿੰਗਾਂ ਕੀਤੀਆਂ ਸੀ, ਆਪਣੇ ਜਿਹੜੇ ਪ੍ਰਭਾਵਿਤ ਪਿੰਡ ਸੀ ਉਹਨਾਂ ਵਿੱਚ ਵੀ ਮੀਟਿੰਗਾਂ ਕੀਤੀਆਂ ਨੇ ਵੀ ਇਹ ਕੋਈ ਇੱਕ ਦੋ ਬੰਦੇ ਇਸ ਬੰਨ੍ਹ ਨੂੰ ਨਹੀਂ ਬੰਨ੍ਹ ਸਕਦੇ। ਮਾਸ ਮੂਵਮੈਂਟ, ਲੋਕ ਲੋਕ ਇਹਦੇ ਵਿੱਚ ਸ਼ਾਮਲ ਹੋਣ। ਟਰਾਲੀਆਂ ਲਿਆਉਣ ਨੂੰ ਸਭ ਲੋਕ ਤਿਆਰ ਨੇ, ਲੇਕਿਨ ਉਸ ਥਾਂ ਤੇ ਟਰਾਲੀਆਂ ਲਾਉਣ ਲਈ ਵੀ ਸਾਰੇ ਭਰਾਵਾਂ ਦੀ ਲੋੜ ਆ, ਕੱਲਾ ਕੁਝ ਨਹੀਂ ਕਰ ਸਕਦਾ। ਔਰ ਮੈਂ ਜੋ ਵੇਖਿਆ ਵੀ ਇਹ ਜਿਹੜਾ ਸਭ ਤੋਂ ਵੱਡਾ ਬੰਨ੍ਹ ਹੈ, ਇਹਦੇ ਵਿੱਚ ਜਿਹੜੀ ਮੁਸ਼ਕਲ ਆਉਂਦੀ ਹੈ ਉਹ ਇਹ ਬਾਰਡਰ ਦੇ ਉੱਤੇ ਬੰਨ੍ਹ ਹੈ, ਸਿਕਿਉਰਿਟੀ ਜ਼ੋਨ ਹੈ, ਬੀਐਸਐਫ ਤੇ ਸੈਂਟਰ ਗਵਰਨਮੈਂਟ ਜਿਹੜੀ ਹੈ ਉਹ ਸਿੱਧੀ ਇਨਵੋਲਵ ਹੈ। ਕਿਸੇ ਨੇ ਸਾਨੂੰ ਆਪਣੇ ਆਪ ਧੱਕੇ ਨਾਲ ਜਾਣ ਨਹੀਂ ਦੇਣਾ। ਕੋਈ ਰਸਤਾ ਨਹੀਂ ਜਿਹਦੇ ਤੱਕ ਅਸੀਂ ਉਹ ਟਰਾਲੀਆਂ ਲੈ ਕੇ ਜਾ ਸਕੀਏ। ਮੈਂ ਅੱਜ ਡੀਸੀ ਸਾਹਿਬ ਨੂੰ ਅਸੀਂ ਸਾਰੀ ਜਥੇਬੰਦੀ ਮਿਲੇ ਆ, ਉਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ। ਉਹਨਾਂ ਨੇ ਕਿਹਾ ਵੀ ਉੱਤੇ ਗਵਰਨਮੈਂਟ ਨਾਲ ਗੱਲ ਕਰਕੇ, ਸੈਂਟਰ ਗਵਰਨਮੈਂਟ ਨਾਲ ਵੀ ਤੇ ਪੰਜਾਬ ਗਵਰਨਮੈਂਟ ਨਾਲ ਵੀ, ਫੇਰ ਤੁਹਾਨੂੰ ਇਜਾਜ਼ਤ ਦੇਵਾਂਗੇ। ਅਸੀਂ ਆਪਣੇ ਆਪ ਆਪਣੇ ਲੈਵਲ ਤੇ ਕੁਝ ਨਹੀਂ ਕਹਿ ਸਕਦੇ, ਅਸੀਂ ਲਿਖਤੀ ਦੇ ਆਏ ਆ। ਬਾਰਾਂ ਤਰੀਕ ਦਾ ਪ੍ਰੋਗਰਾਮ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬਣਿਆ ਸੀਗਾ ਇਹਨੂੰ ਸ਼ੁਰੂ ਕਰਨ ਦਾ, ਉਹ ਅਸੀਂ ਪੋਸਟਪੋਨ ਕਰ ਦਿੱਤਾ ਵਾ ਕਿ ਆਪੋ ਵਿੱਚ ਨਾ ਲੜੀਏ। ਜੇ ਕੋਈ ਹੋਰ ਭਰਾ ਬਣਾਉਣਾ ਚਾਹੁੰਦਾ, ਅਸੀਂ ਉਹਦਾ ਸਹਿਯੋਗ ਦੇਵਾਂਗੇ, ਆਰਥਿਕ ਤੌਰ ਤੇ ਵੀ ਦੇਵਾਂਗੇ, ਜਥੇਬੰਦੀਆਂ ਦੀਆਂ ਟਰਾਲੀਆਂ ਨਾਲ ਵੀ ਦੇਵਾਂਗੇ, ਪੱਥਰ ਵੀ ਲਿਆ ਕੇ ਦੇਵਾਂਗੇ ਜਾਂ ਹੋਰ ਕੋਈ ਚੀਜ਼ ਜੋ ਸਾਨੂੰ ਕਹਿਣਗੇ। ਅਸੀਂ ਅੱਗੇ ਲੱਗ ਕੇ ਕਿਸੇ ਦੇ ਕੰਮ ਵਿੱਚ ਵਿਘਨ ਨਹੀਂ ਪਾਉਣਾ ਚਾਹੁੰਦੇ।
ਔਰ ਇਸੇ ਤਰ੍ਹਾਂ ਮੈਂ ਕਹਿਣਾ ਵੀ ਸਾਡੀ ਪਰਸੋਂ ਮੀਟਿੰਗ ਹੋਈ ਸੀਗੀ, ਸਭ ਤੋਂ ਵੱਡੀ ਲੋੜ ਆ ਜਿਹੜੀ ਲੋਕਾਂ ਨੇ ਪੂਰੀ ਕਰ ਦਿੱਤੀ ਹੈ ਖਾਣ ਪੀਣ ਦੀ। ਪਸ਼ੂਆਂ ਦੇ ਚਾਰੇ ਲਈ ਬੜੀ ਵੱਡੀ ਪੱਧਰ ਤੇ ਲੋਕ ਸਮਾਨ ਲੈ ਕੇ ਆ ਰਹੇ ਨੇ। ਪੰਜਾਹ ਟਰੱਕ ਵੱਡੇ ਜਿਹੜੇ ਨੇ ਉਹ ਅਸੀਂ ਵੀ ਚਾਰਾ ਜਿਹੜਾ ਵਾ ਮੰਗਾ ਰਹੇ ਹਾਂ, ਜਿੱਥੇ ਹੋਰ ਚੀਜ਼ਾਂ ਨੇ ਉਹ ਵੀ ਮੰਗਾ ਰਹੇ ਹਾਂ। ਔਰ ਬਿਮਾਰੀਆਂ ਦਾ ਸਾਹਮਣਾ ਕਰਨ ਲਈ ਸੌ ਟੀਮ ਬਣਾਈ ਹੈ ਅਕਾਲੀ ਦਲ ਨੇ, ਜਿਹੜੀ ਵੱਖ-ਵੱਖ ਪਿੰਡਾਂ ਵਿੱਚ ਉਹ ਲਗਾਤਾਰ ਕੈਂਪ ਲਾਏਗੀ। ਤੇ ਪੰਜ ਸੌ ਆਹ ਮਸ਼ੀਨ ਖਰੀਦੀ ਹੈ ਸਾਰੇ ਪੰਜਾਬ ਲਈ, ਜਿਹੜੀ ਮਹੱਲੇ ਮਹੱਲੇ ਵਿੱਚ ਜਾ ਕੇ ਮੱਛਰਾਂ ਨੂੰ ਮਾਰਿਆ ਕਰੇਗੀ। ਸਾਡੇ ਵਲੰਟੀਅਰ ਮੋਟਰਸਾਈਕਲਾਂ ਤੇ ਬੈਠ ਕੇ ਉਹ ਕੰਮ ਕਰਨਗੇ। ਇਹਦੇ ਤੋਂ ਇਲਾਵਾ ਮੈਂ ਸਮਝਦਾ ਵਾਂ ਕਿ ਗਰੀਬ ਲੋਕਾਂ ਨੂੰ ਬੀਜ ਦੀ ਲੋੜ ਹੈ। ਅਸੀਂ ਆਪਣੀ ਪਾਰਟੀ ਨੂੰ ਪ੍ਰਧਾਨ ਸਾਹਿਬ ਨੇ ਹੁਕਮ ਕੀਤਾ ਵਾ ਕਿ ਆਪਣਾ ਦਸਵੰਧ ਕਣਕ ਦੇ ਰੂਪ ਵਿੱਚ ਦੇਵੋ, ਅਸੀਂ ਸਰਟੀਫਾਈ ਬੀਜ ਜਿਹੜਾ ਵਾ ਉਹ ਕਣਕ ਦੇ ਕੇ ਤੇ ਵਟਾ ਕੇ ਬੀ ਵਧੀਆ ਜਿਹੜਾ ਵਾ ਉਹ ਲੋਕਾਂ ਤੱਕ ਮੁਹੱਈਆ ਕਰਾਵਾਂਗੇ। ਜਿਹੜਾ ਪਾਸਾ ਸੌ ਪਰਸੈਂਟ ਮਾਰਿਆ ਗਿਆ ਉੱਥੇ ਉਹ ਬੀਜ ਜਿਹੜਾ ਵਾ ਦਵਾਂਗੇ, ਤੇ ਜਿੱਥੇ ਇੱਕ ਪਾਸਾ ਬਚਿਆ ਹੋਇਆ ਵਾ, ਇੱਕ ਪਾਸਾ ਮਰ ਗਿਆ ਵਾ, ਉਹਨਾਂ ਨੂੰ ਲੋੜਵੰਦਾਂ ਨੂੰ ਉਹ ਵੀ ਬੀਜ ਜਿਹੜਾ ਕਣਕ ਦਾ ਅਸੀਂ ਆਪਣੀ ਪੂਰੀ ਤਨਦੇਹੀ ਨਾਲ ਪਹੁੰਚਾਵਾਂਗੇ। ਜਿਹੜੀਆਂ ਪੈਲੀਆਂ ਦੇ ਵਿੱਚ ਰੇਤ ਪੈ ਗਈ ਏ, ਉਹ ਆ ਝੋਨੇ ਵੱਢੇ ਜਾਂਦੇ ਨੇ ਜਾਂ ਪਾਣੀ ਥੱਲੇ ਚਲਾ ਜਾਂਦਾ ਵਾ, ਆਪਣੇ ਵਰਕਰਾਂ ਰਾਹੀਂ ਉਹਨਾਂ ਪੈਲੀਆਂ ਨੂੰ ਪੱਧਰਾ ਕਰਨ ਵਿੱਚ ਵੀ ਅਸੀਂ ਉਹਨਾਂ ਜ਼ਿਮੀਂਦਾਰਾਂ ਦਾ ਸਹਿਯੋਗ ਦੇਵਾਂਗੇ ਜਿਹੜੇ ਪ੍ਰਭਾਵਿਤ ਨੇ ਇਸ ਕੰਮ ਦੇ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਮੱਦਾਂ ਨੇ ਜਿਹਦੇ ਤੇ ਅਕਾਲੀ ਦਲ ਕੰਮ ਕਰ ਰਿਹਾ ਵਾ। ਤੇ ਫਿਲਹਾਲ ਬਾਰਾਂ ਤਰੀਕ ਦਾ ਪ੍ਰੋਗਰਾਮ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ, ਉਹ ਅਸੀਂ ਪੋਸਟਪੋਨ ਕਰਨੇ ਆ ਤਾਂ ਕਿ ਵਧੀਆ ਢੰਗ ਦੇ ਨਾਲ ਕੌਮ ਨੂੰ ਸਿੱਧੇ ਰਸਤੇ ਤੇ ਲਿਜਾਇਆ ਜਾ ਸਕੇ ਤੇ ਟਕਰਾਅ ਕਿਸੇ ਨਾਲ ਨਾ ਆਵੇ, ਕਿਉਂਕਿ ਹਰ ਬੰਦਾ ਚਾਹੁੰਦਾ ਵਾ ਅਸੀਂ ਇਸ ਤਰ੍ਹਾਂ ਕਰੀਏ, ਇਸ ਤਰ੍ਹਾਂ ਦੁਨੀਆ ਵਿੱਚ ਗੱਲ ਜਾਊਗੀ, ਇਸ ਤਰ੍ਹਾਂ ਫੰਡ ਆਉਣਗੇ। ਅਸੀਂ ਉਸ ਟਕਰਾਅ ਵਿੱਚ ਬਿਲਕੁਲ ਨਹੀਂ ਵੜਨਾ ਚਾਹੁੰਦੇ। ਅਸੀਂ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਪੂਰੀਆਂ ਕਰਨ ਵਿੱਚ ਕੋਈ ਕਸਰ ਨਹੀਂ ਛੱਡਾਂਗੇ।
ਜਿਹੜੀ ਜੀ ਸ਼੍ਰੋਮਣੀ ਕਮੇਟੀ ਦੀਆਂ ਪੈਲੀਆਂ ਨੇ ਕੁਝ ਠੇਕੇ ਤੇ ਦਿੱਤੀਆਂ ਜੀ, ਉਹਨਾਂ ਬਾਰੇ?
ਪ੍ਰਧਾਨ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ। ਜਿੱਦਣ ਪ੍ਰਧਾਨ ਸਾਹਿਬ ਆਏ ਸੀ ਉਦਣ ਹੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ, ਸਾਡੀ ਉਹ ਬੇਨਤੀ ਪ੍ਰਵਾਨ ਕਰ ਲਈ ਹੈ। ਜਿਵੇਂ ਖਾਸਾਂ ਵਾਲੀ ਲੱਖ ਲੱਖ ਰੁਪਈਏ ਚੋਂ ਕਿੱਲਾ ਸਾਡਾ ਠੇਕੇ ਤੇ ਚੜਿਆ, ਉਹ ਠੇਕੇ ਜਿਹੜੇ ਨੇ ਮਾਫ ਕਰਾਵਾਂਗੇ। ਇਸੇ ਤਰ੍ਹਾਂ ਆਪਣੇ ਜਿਹੜਾ ਪਿੰਡ ਕਿਲਾ ਨੱਥੂ ਸਿੰਘਾ, ਉੱਥੇ ਬਹੁਤ ਵੱਡੀ ਤਬਾਹੀ ਹੋਈ ਹੈ। ਜਿਹੜੀ ਜ਼ਮੀਨ ਗੁਰਦੁਆਰਾ ਸਾਹਿਬ ਦੀ ਹੈ, ਉਹ ਸਾਰੀ ਲਪੇਟ ਉਹ ਜਿਹੜਾ ਆ ਮੇਨ ਦਰਿਆ ਜਿੱਥੋਂ ਦੀ ਵਗ ਆ ਉੱਥੋਂ ਦੀ ਆਉਂਦੀ ਹੈ। ਉਹ ਵੀ ਠੇਕਿਆਂ ਦੇ ਬਾਰੇ ਸੋਚਿਆ ਤੇ ਹੋਰ ਵੀ ਜਿਹੜੇ ਤੇਜਾ ਕਲਾਂ ਜਾਂ ਹੋਰ ਕੋਈ ਹੋਣਗੇ, ਉਹਨਾਂ ਬਾਰੇ ਵੀ ਪ੍ਰਧਾਨ ਸਾਹਿਬ ਨੇ ਕਿਹਾ ਵੀ ਦਰਜਾ ਬਦਰਜਾ ਸਾਰਿਆਂ ਦੇ ਠੇਕੇ ਜਿਹੜੇ ਨੇ ਉਹ ਮਾਫ ਕੀਤੇ ਜਾਣਗੇ।
ਜਿਹੜੇ ਗਰੀਬ ਪਰਿਵਾਰ ਨੇ ਜਿਹੜੇ।
ਸਰ, ਜਿੱਥੇ ਕਿਸਾਨੀ ਪ੍ਰਭਾਵਿਤ ਹੋਈ ਹੈ, ਉੱਥੇ ਸਰ ਖੇਤ ਮਜ਼ਦੂਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ, ਪਰ ਖੇਤ ਮਜ਼ਦੂਰ ਦੀ ਕਿਤੇ ਗੱਲ ਵੀ ਨਹੀਂ ਕੀਤੀ ਜਾਂਦੀ।
ਖੇਤ ਮਜ਼ਦੂਰ ਜਿਹੜਾ ਵਾ, ਅਸੀਂ ਉਹਦੇ ਲਈ ਵੀ ਬਰਾਬਰ ਜੋ ਕੁਝ ਆਇਆ ਸਾਡੇ ਕੋਲ, ਅਸੀਂ ਉਹਨਾਂ ਨੂੰ ਪ੍ਰਾਇਆਰਟੀ ਦਿੱਤੀ ਹੈ। ਮਿਸਾਲ ਦੇ ਤੌਰ ਤੇ ਤਕਰੀਬਨ ਅੱਠ ਦਸ ਹਜ਼ਾਰ ਕਿੱਟ ਹਾਂ ਦਿੱਤੀ ਹੈ, ਉਹ ਗਰੀਬ ਲੋਕਾਂ ਨੂੰ ਹੀ ਦਿੱਤੀ ਹੈ। ਕਿਸੇ ਕਿਸਾਨ ਨੇ ਸਾਡੇ ਕੋਲ ਕਿੱਟ ਨਹੀਂ ਮੰਗੀ ਤੇ ਨਾ ਉਹਨਾਂ ਲਈ ਹੈ। ਜਿਹੜੇ ਪ੍ਰਭਾਵਿਤ ਸਭ ਤੋਂ ਪਹਿਲਾਂ ਇੱਥੋਂ ਕੋਰੀਡੋਰ ਹੀ ਟੁੱਟਾ ਤੇ ਜ਼ਿਮੀਂਦਾਰ ਜਿਹੜੇ ਇਸ ਪਿੰਡ ਦੇ ਨੇ, ਉਹਨਾਂ ਨੇ ਵੀ ਸਾਡੇ ਕੋਲ ਕਿੱਟ ਨਹੀਂ ਲਈ। ਅਸੀਂ ਧੱਕੇ ਨਾਲ ਕੁਝ ਘਰਾਂ ਵਿੱਚ ਪਹੁੰਚਾਈਆਂ ਨੇ, ਆਪ ਚੁੱਕ ਕੇ ਛੱਡ ਕੇ ਆਏ ਆ। ਇਸ ਕਰਕੇ ਖੇਤ ਮਜ਼ਦੂਰ ਤੇ ਕਿਸਾਨ ਸਾਡੇ ਵਿੱਚ ਕੋਈ ਫਰਕ ਨਹੀਂਗਾ। ਪਹਿਲਾਂ ਮਜ਼ਦੂਰ ਤੇ ਫਿਰ ਖੇਤ ਕਿਸਾਨ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਜੋ ਸਰਦਾ ਬਣਦਾ ਉਹਨਾਂ ਤੋਂ ਹੀ ਸ਼ੁਰੂ ਕਰਾਂਗੇ। ਔਰ ਉਹਨਾਂ ਦੀਆਂ ਲੋੜਾਂ ਨੇ, ਮੈਂ ਹਿਸਾਬ ਲਾਇਆ ਵਾ, ਜਿਵੇਂ ਸਿਆਲ ਦੇ ਵਿੱਚ ਕੰਬਲਾਂ ਦੀ ਲੋੜ ਆ, ਚਾਦਰਾਂ ਦੀ ਲੋੜ ਆ, ਦਵਾਈਆਂ ਦੀ ਲੋੜ ਆ, ਉਹ ਸਾਡੇ ਲਈ ਬਰਾਬਰ ਨੇ। ਇਹ ਨਹੀਂ ਕੋਈ ਵਿਤਕਰੇ ਵਾਲੀ ਗੱਲ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨਹੀਂ ਕਰੂਗਾ।